ਨਹੀਂ, ਉਹ ਚਾਰ ਬੰਦੇ ਸੀ ਆਂਵਲਾ ਸਾਹਿਬ ਦੇ ਸ਼ਿੰਗਾਰੇ ਹੋਏ। ਹੈਗੀ ਪਾਵਰ, ਕਿਉਂਕਿ ਕੁਝ ਬੰਦੇ ਜਿਹੜੇ ਨਹੀਂ ਚਾਹੁੰਦੇ, ਮੈਂ ਤੁਹਾਨੂੰ ਦੱਸਿਆ ਕਿ ਜਦੋਂ ਨਹੀਂ, ਨਾਂ ਨਹੀਂ ਲੈਂਦੇ।
ਨਾਂ ਲੈਣਾ ਚਾਹੋਗੇ? ਮਹਿੰਗੇ ਹਥਿਆਰ ਲੈਣਾ ਤੁਹਾਡਾ ਪਹਿਲਾਂ ਦਾ ਸ਼ੌਂਕ ਸੀ? ਜਸ਼ਨ ਦੇ ਭੋਗ ਤੱਕ ਵੀ ਤੁਸੀਂ ਫਿਰ ਗਏ ਨਹੀਂ ਉਹਨਾਂ ਦੇ ਘਰੇ। ਰੇਤਾਂ ਤੋਂ ਬਹੁਤ ਕਾਰੋਬਾਰ ਤੁਹਾਡੇ ਹਲਕੇ 'ਚ ਵੀ ਹੋਇਆ। ਤੇ ਨਵਾਂ ਤੁਹਾਡਾ ਖੁਲਾਸਾ ਕੱਢਦੇ ਆ, ਤੁਸੀਂ ਸਾਰਿਆਂ ਨੂੰ ਜਿਹੜਾ ਬੇਮਣਿਆ ਦੱਸ ਰਹੇ ਹੋ।
ਖੁਲਾਸਾ ਨਹੀਂ ਕੱਢਦੇ, ਬਕਵਾਸ ਕੱਢਦੇ।
ਠੀਕ ਹੈ, ਉਹਨਾਂ ਨੂੰ ਸ਼ਾਇਦ ਹੁਣ ਪਾਰਟੀ ਚੋਂ ਕੱਢ ਦਿੱਤਾ, ਉਹ ਕਹਿੰਦੇ ਮੈਂ ਆਪ ਅਸਤੀਫਾ ਦਿੱਤਾ। ਲੰਮੇ ਸਮੇਂ ਤੋਂ ਜਿਹੜਾ ਹੈਗਾ ਚਰਚਾ ਨਿੱਤ ਛਿੜਦੀ ਹੈ, ਨਿੱਤ ਲੋਕ ਜਿਹੜੇ ਆ ਮੋਬਾਈਲ ਤੇ ਦੇਖਦੇ ਕਿ ਅੱਜ ਪਤਾ ਨਹੀਂ ਕੀ ਖੁਲਾਸਾ ਹੋਣਾ। ਐਸਾ ਕੀ ਤੁਸੀਂ ਹਲਕੇ 'ਚ ਕਰ ਦਿੱਤਾ ਕਿ ਲੋਕ ਨਹਾ ਧੋ ਕੇ ਤੁਹਾਡੇ ਪਿੱਛੇ ਪੈ ਗਏ?
ਪਹਿਲੀ ਗੱਲ ਤੇ ਪ੍ਰੂਫ ਮੈਥੋਂ ਸਰਕਾਰ ਮੰਗੇ ਜਾਂ ਜਿਸ ਅਧਿਕਾਰੀ ਦੀ ਡਿਊਟੀ ਲੱਗਦੀ ਉਹ ਮੰਗ ਸਕਦਾ, ਉਹਦੀ ਕੋਈ ਔਕਾਤ ਨਹੀਂ। ਖੁਲਾਸਾ ਤਾਂ ਉਹ ਹੁੰਦਾ ਨਾ ਕੋਈ ਸੱਚ ਹੋਵੇ, ਸੱਚਾਈ ਹੈ ਨਹੀਂ, ਸੱਚਾਈ ਨੇੜਿਓਂ ਨਹੀਂ ਲੰਘੀ। ਕੁਝ ਬੰਦੇ ਹੁੰਦੇ ਨੇ ਅਕਲ ਦੇ ਮਗਰ ਡਾਂਗ ਲਈ ਫਿਰਦੇ ਨੇ, ਜਿਸ ਤਰ੍ਹਾਂ ਪਿੱਛੇ ਜਸ਼ਨ ਦੀ ਮੌਤ ਤੇ ਲੋਕਾਂ ਨੇ ਰਾਜਨੀਤੀ ਕੀਤੀ ਹੈ, ਮੈਨੂੰ ਉਹਨਾਂ ਨਾਲ ਤਾਂ ਹਮਦਰਦੀ ਹੈ, ਪਰ ਜਿਨ੍ਹਾਂ ਨੇ ਉੱਥੇ ਰਾਜਨੀਤੀ ਕੀਤੀ ਹੈ ਉਹਨਾਂ ਨਾਲ ਮੈਨੂੰ ਨਫ਼ਰਤ ਹੈ। ਮੇਰੀ ਬੇਟੀ ਵੱਡੀ ਗੁਰਜੀਤ ਕੌਰ ਟੀਚਰ ਹੈ, ਤਾਂ ਜਵਾਈ ਹੈ ਉਹ ਪੁਲਿਸ 'ਚ ਹੈ, ਮੇਰਾ ਗਨਮੈਨ ਹੈ, ਮੇਰਾ ਜਵਾਈ ਵੀ ਹੈ, ਗਨਮੈਨ ਵੀ ਹੈ। ਤਾਂ ਮੈਂ ਅਫਸਰਾਂ ਨੂੰ ਕਹਿ ਕੇ ਲਵਾਇਆ ਸੀ ਕਿ ਮੇਰੇ ਲੜਕਾ ਨਹੀਂ ਹੈ ਤੇ ਜਵਾਈ ਮੇਰੇ ਲੜਕੇ ਹੀ ਹੁੰਦੇ, ਮੇਰੇ ਨਾਲ ਲਾ ਦਿਓ, ਮੇਰੀ ਸੁਰੱਖਿਆ ਵੀ ਹੋ ਜਾਏਗੀ। ਉਹਨਾਂ ਕੋਲੇ 15-16 ਕਿੱਲੇ ਜ਼ਮੀਨ ਵੀ ਹੈ, ਦੋਨੋਂ ਜੀ ਨੌਕਰੀ ਕਰਦੇ ਨੇ, ਬਾਦਸ਼ਾਹ ਨੇ। ਇਹ ਤਵਾ ਲਾਉਂਦੇ ਸੀ, ਕਹਿੰਦੇ ਆਇਆ ਬਠਿੰਡੇ ਭੱਜਣੇ ਰਹਿਣਾ ਨਹੀਂ। ਇਸ ਕਰਕੇ ਫਿਰ ਉਹਨਾਂ ਦੇ ਮੂੰਹ ਬੰਦ ਕਰਨ ਵਾਸਤੇ ਹਾਲਾਂਕਿ ਮੈਂ ਨਾ ਚਾਹੁੰਦੇ ਹੋਏ ਮੈਂ ਗੁਰੂ ਸਾਹਿਬ ਘਰ ਬਣਾਇਆ।
ਕੋਠੀ ਇੱਥੇ। ਰੇਤਾਂ ਤੋਂ ਬਹੁਤ ਕਾਰੋਬਾਰ ਤੁਹਾਡੇ ਹਲਕੇ 'ਚ ਵੀ ਹੋਇਆ ਉਹਨਾਂ ਸਮਿਆਂ ਤੇ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਹੋਇਆ ਤੁਹਾਨੂੰ ਵੀ ਪਤਾ ਹੋਊਗਾ, ਤੁਸੀਂ ਵੀ ਰਾਜਨੀਤੀ 'ਚ ਆਏ ਹੋ ਬਾਅਦ 'ਚ, ਉਦੋਂ ਤੁਸੀਂ ਜੌਬ ਤੇ ਹੋਵੋਗੇ, ਤੁਹਾਡੇ ਤੇ ਵੀ ਉਹੀ ਇਲਜ਼ਾਮ ਲੱਗੇ।
ਇੱਕ ਗਜਨੀ ਵਾਲੇ ਸਰਕਾਰੀ ਖੱਡ ਚੱਲੀ ਸੀ ਤੇ ਨਾ ਮੈਂ ਉੱਥੇ ਗਿਆ, ਨਾ ਹੀ ਕੋਈ ਗੱਲਬਾਤ ਸੀ, ਉਹ ਕੋਈ ਸੱਚਾਈ ਨਹੀਂ, ਉਹ ਸਰਕਾਰੀ ਖੱਡ ਸੀ, ਉਹ ਤੇ SDO, JE, XEN ਵਗੈਰਾ ਜੋ ਵੀ ਸੀ ਉਹਨਾਂ ਦੀ ਡਿਊਟੀ ਬਣਦੀ, ਉਹਨਾਂ ਨੇ ਹਿਸਾਬ ਰੱਖਿਆ, ਮੇਰਾ ਉਹਦੇ 'ਚ ਕੋਈ ਲੈਣ ਦੇਣ ਨਹੀਂ ਸੀ ਉਸ ਖੱਡ 'ਚ, ਉਹ ਸਰਕਾਰੀ। ਕਿਉਂਕਿ ਵਿਰੋਧ ਤਾਂ ਇਹ ਕੁਛ ਜਦੋਂ ਅਜਿਹੇ ਕੋਈ ਹੁੰਦੀਆਂ ਤਾਂ ਵਿਰੋਧੀ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਪਰ ਜਦੋਂ ਆਪਦੇ ਕਰਨ ਉਦੋਂ ਮਹਿਸੂਸ ਹੁੰਦਾ ਹੈ। ਇੱਕ 31 ਤਰੀਕ ਨੂੰ ਜਸ਼ਨ ਦੀ ਮੌਤ ਹੁੰਦੀ ਹੈ ਤੇ ਇੱਕ ਤੇ ਅੱਜ 21 ਹੋ ਗਈ, 21 ਦਿਨ ਲਗਾਤਾਰ। ਕੁਛ ਸੋਸ਼ਲ ਮੀਡੀਆ ਤੇ ਘੱਟ ਪੜ੍ਹੇ ਲਿਖੇ ਹੁੰਦੇ ਨੇ ਸੱਜਣ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਉਹਦੀ ਡਿਊਟੀ ਕੀ ਬਣਦੀ। ਜਿਹੜੇ ਤਾਂ ਕੋਈ ਰਜਿਸਟਰਡ ਚੈਨਲ ਹੁੰਦੇ ਨੇ ਉਹਨਾਂ ਦੀ ਜਵਾਬਦੇਹੀ ਹੁੰਦੀ ਹੈ, ਤੇ ਜਿਹੜੇ ਆਪ ਮੁਹਾਰੇ ਤੁਹਾਨੂੰ ਪਤਾ ਹੀ ਹੈ ਉਹ ਤੁਰੇ ਫਿਰਦੇ ਨੇ, ਉਹ 21 ਦਿਨ ਤੋਂ ਹੋ ਗਏ ਸੀ ਇਸੇ ਕੰਮ ਤੇ ਲੱਗੇ ਹੋਏ ਸੀ। ਤਾਂ ਠੀਕ ਨਹੀਂ ਹੁੰਦਾ ਵੀ ਕੋਈ ਨਿੱਜੀ ਦੁਸ਼ਮਣੀ ਥੋੜ੍ਹੀ ਹੈ।
ਪਾਰਟੀ ਨੇ ਤੁਹਾਡੇ ਵਾਲੇ ਪਾਸੇ ਟੇਢੀ ਨਜ਼ਰ ਕੀਤੀ?
ਨਹੀਂ, ਬਿਲਕੁਲ ਨਹੀਂ, ਮੈਂ ਸਾਰਾ ਕੁਝ ਦੱਸਦਾ ਰਿਹਾ ਜਿੰਨੀ ਵਾਰੀ ਜਿੰਨੇ ਵੀ WhatsApp ਗਰੁੱਪਾਂ ਦੇ ਵਿੱਚ।
ਇਸੇ ਮਸਲਿਆਂ ਨੂੰ ਲੈ ਕੇ?
ਇਸ ਤੋਂ ਪਹਿਲਾਂ ਇੱਕ ਸਾਡੇ ਹੋਰ ਸੀ ਸੱਜਣ, ਉਹ ਵੀ ਇਸੇ ਤਰ੍ਹਾਂ ਚੱਲਦਾ ਰਿਹਾ। ਤੇ ਇਹ ਇੱਕ ਗਰੁੱਪ ਸੀ ਚਾਰ ਪੰਜ ਜਣਿਆਂ ਦਾ, ਪੱਕੇ ਤੌਰ ਤੇ ਲੱਗੇ ਹੋਏ ਸੀ ਵੀ ਆਪਾਂ ਤਾਂ ਕੁਝ ਕਰਕੇ ਛੱਡਾਂਗੇ, ਪਰ ਉਹ ਨਾਕਾਮਯਾਬ ਹੋਏ ਨੇ।
ਤੁਹਾਡੇ ਤੋਂ ਕਿਸੇ ਪਾਰਟੀ, ਤੁਹਾਡੇ ਅਹੁਦੇਦਾਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਜਾਂ ਕਿਸੇ ਹੋਰ ਜ਼ਿੰਮੇਵਾਰ ਨੇ ਤੁਹਾਡੇ ਤੋਂ ਕੁਝ ਪੁੱਛਿਆ ਹੋਵੇ, ਭਾਈ ਇਹ ਕੀ ਹੋ ਗਿਆ ਰੌਲਾ?
ਹਾਂ, ਪੁੱਛਦੇ, ਮੈਂ ਦੱਸ ਦੇਣਾ ਸਾਰੀ ਗੱਲ ਪੁੱਛੀ ਸੀ, ਦੱਸਿਆ ਵੀ ਆਹ ਕਹਾਣੀ ਬਣੀ ਹੈ ਸਾਰੀ, ਇਹਨਾਂ ਨੇ ਪਲਾਂਟ ਕੀਤੀ ਔਰ ਉਹਨਾਂ ਨੂੰ ਮਿਸਗਾਈਡ ਕੀਤਾ ਪਰਿਵਾਰ ਨੂੰ। ਪਰਿਵਾਰ ਬੜਾ ਸ਼ਰੀਫ ਹੈ ਤੇ ਜਦੋਂ ਬੰਦਾ ਘਰੋਂ ਲੈ ਕੇ ਆਉਂਦਾ।